ਦੇਖ ਕੇ ਭੁਲੇਖਾ ਨਾ ਖਾ ਜਿਓ ਵੀ ਘੋੜੀ ਦਿਨਾਂ ਤੇ ਸੂਣ ਵਾਲੀ ਆ। ਹਜੇ ਤਾਂ ਭਰਾਈ ਨੂੰ ਦਿਨ ਮਿੱਤਰੋ ਦਸ ਹੀ ਹੋਏ ਆ, ਤੇ ਜਿੱਦਣ ਸੂਣ ਵਾਲੀ ਹੋਈ ਤਾਂ ਆਪ ਅੰਦਾਜ਼ਾ ਲਾਇਓ ਬੱਚਾ ਕਿੱਡਾ ਡਬਲ ਦੋ। ਅੱਜ ਤਾਈਂ ਦੋ ਨੌਕਰੀਆਂ ਵਛੇਰੀਆਂ ਦਿੱਤੀਆਂ ਤਾਂ ਪੂਰੇ ਟੌਪ ਦੇ ਰੇਟਾਂ 'ਚ ਵਿਕੀਆਂ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਆਇਆਂ ਨੂੰ। ਉਮੀਦ ਆ ਸਾਰੇ ਭਰਾ ਵਧੀਆ ਚੜ੍ਹਦੀ ਕਲਾ 'ਚ ਹੋਣਗੇ ਤੇ ਅੱਜ ਨਵੀਂ ਸਵੇਰ ਇੱਕ ਨਵੇਂ ਤੇ ਚੰਗੀ ਘੋੜੀ ਦੇ ਨਾਲ ਵੀਡੀਓ ਨਾਲ ਹਾਜ਼ਰ ਹੋਏ ਆ। ਵੀਡੀਓ ਚਾਰ ਕੁ ਮਿੰਟਾਂ ਦੀ ਹੈ, ਚਾਰ ਕੁ ਮਿੰਟ ਦੇ ਦਿਓ ਆਪਦੇ ਭਰਾ ਨੂੰ, ਤੁਹਾਡੀ ਤਸੱਲੀ ਹੋ ਜੂ ਪੂਰਾ ਐਨ। ਮੰਨ ਲਓ ਚਾਰ ਮਿੰਟ ਕੱਢੇ ਦਾ ਮੁੱਲ ਮੋੜਦਾ, ਘੋੜੀ ਇੰਨੀ ਚੰਗੀ ਲਿਆਂਦੀ ਅੱਜ ਤੁਹਾਡੇ ਲਈ। ਤੇ ਬਾਕੀ ਤੁਸੀਂ ਵੀ ਆਪਣੀ ਆਹ ਵੀਡੀਓ ਬਣਾਈ ਦਾ ਮੁੱਲ ਮੋੜ ਦਿਓ। ਜਿਹੜੇ ਭਰਾ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਿਹੜਾ ਚੰਗੇ ਰੇਟ ਵਿੱਚ ਲਿਆਉਂਦੇ ਰਹੀਏ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਹੁਣ ਆਪਾਂ ਜਿਹੜੀ ਸ਼ਾਮ ਜਾਂ ਕੱਲ੍ਹ ਨੂੰ ਵੀਡੀਓ ਲਿਆਉਣੀ ਮਾਰਵਾੜੀ ਜਾਨਵਰ ਦੀ ਲਿਆਈਏ ਜਾਂ ਨੁਕਰੇ ਦੀ ਲਿਆਈਏ। ਸੋ ਅੱਜ ਦੋਸਤੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਤੁਹਾਨੂੰ ਡਿਟੇਲ। ਇਹ ਘੋੜੀ ਦੋਸਤੋ ਛੇ ਸਾਲ ਦੀ ਘੋੜੀ ਆ, ਪਰ ਬੈੱਡ ਵਾਡਾ ਘੋੜਿਆਂ ਵਾਲਾ, ਬਹੁਤ ਡਬਲ ਘੋੜੀ ਆ, ਨਾਂ ਦੀ ਘੋੜੀ ਆ, ਪਰ ਜਿਹੜਾ ਸਰੀਰ ਦੀ ਬਣਤਰ ਆ, ਮਜ਼ਬੂਤੀਆਂ ਘੋੜਿਆਂ ਵਾਲੀਆਂ। ਦਸ ਕੁ ਦਿਨ ਹੋਏ ਆ ਬਹੁਤ ਚੰਗੇ ਘੋੜੇ ਤੋਂ ਮੇਟ ਹੋਈ ਨੂੰ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਤੋਂ ਮੇਟ ਹੋਈ ਆ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਾਈਟ ਦੀ। ਇਕਾਹਠ ਇੰਚ ਹਾਈਟ ਆ ਦੋਸਤੋ, ਖੁੱਲੀ ਇਕਾਹਠ ਇੰਚ ਹਾਈਟ ਦੀ ਘੋੜੀ ਆ ਤੇ ਲਾਲ ਚੰਬੀ ਆ, ਗਲਡੀ ਚੰਬੀ ਵੀ ਆਪਾਂ ਕਹਿ ਸਕਦੇ ਹਾਂ। ਕੰਨਾਂ ਕੁੰਨਾਂ ਦੀ ਸੁਨੱਖੀ ਆ, ਹਿੱਕ ਲੈਂਥ ਲੁੰਥ ਦੀ ਸੋਹਣੀ ਆ, ਪੇਟਲ ਘੋੜੀ ਆ। ਜਿਹੜੇ ਭਰਾ ਪੇਟਲ ਘੋੜੀ ਲੱਭਦੇ ਹੁੰਦੇ ਵੀ ਯਾਰ ਆਪਾਂ ਬਾਈ ਬਰੀਡਿੰਗ ਵਾਸਤੇ ਲੈਣੀ ਆ, ਬੱਚੇ ਬਸ ਦੇਈ ਚੱਲੇ ਵੱਡੇ, ਤਾਂ ਦੋਸਤੋ ਆ ਉਹ ਘੋੜੀ ਆ ਜਿਹੜੀ ਵੱਡੇ ਬੱਚੇ ਦੇਣ ਵਾਲੀ ਆ। ਆਪਦਾ ਕੱਦ ਤਾਂ ਹੈਗਾ ਹੀ ਹੈਗਾ, ਨਾਲ ਪੇਟ ਵੀ ਬਹੁਤ ਵੱਡਾ, ਕਿਉਂਕਿ ਇਹਦੀਆਂ ਆਪਾਂ ਲਾਸਟ ਵਾਲੀਆਂ ਦੋ ਬੱਚੀਆਂ ਵੀ ਦੇਖੀਆਂ, ਨੁਕਰੀਆਂ ਵਛੇਰੀਆਂ ਦਿੱਤੀਆਂ, ਬਹੁਤ ਡਬਲ ਵਛੇਰੀਆਂ ਦਿੱਤੀਆਂ। ਤੇ ਹੁਣ ਤਾਂ ਆਪਾਂ ਮਿਲਾ ਵੀ ਬਹੁਤ ਵੱਡੇ ਘੋੜੇ ਤੋਂ ਦਿੱਤੀ, ਤਾਂ ਬੱਚਾ ਤਾਂ ਵੱਡਾ ਆਉਣਾ ਹੀ ਆਉਣਾ। ਹਾਂਜੀ ਦੋਸਤੋ, ਆਪਾਂ ਭਰਾਈ ਆ ਸੂਰਜ ਘੋੜੇ ਤੋਂ, ਆਪਣੇ ਭਰਾ ਕਾਲੇ ਠੱਠੀ ਵਾਲੇ ਕੋਲ ਘੋੜਾ ਬਹੁਤ ਡਬਲ ਖੜਾ, ਸਤਾਹਠ ਇੰਚ ਦਾ ਘੋੜਾ, ਮੇਰੇ ਹਿਸਾਬ ਨਾਲ ਹਜੇ ਪੰਜ ਕੁ ਸਾਲ ਦਾ ਹੋਇਆ ਨਹੀਂ, ਤੇ ਚੰਗਾ ਘੋੜਾ, ਆਪ ਮਹਾਰਾਣੇ ਡੋਡ ਦਾ ਬੱਚਾ ਜੀ, ਉਹ ਡੋਡਾਂ ਵਾਲੇ ਮਹਾਰਾਣੇ ਦੇ ਮੰਨ ਲਓ ਬੱਚਾ ਸੂਰਜ ਆ। ਸੂਰਜ ਤੋਂ ਆ ਮੀਟ ਹੋਈ ਹੈ ਤੇ ਦੋਸਤੋ ਅਠਾਈ ਤਰੀਕ ਨੂੰ ਇਹਨੂੰ ਲਾਸਟ ਜੰਪ ਦਿੱਤਾ। ਸਾਰੀ ਫੋਟੋ ਵੀਡੀਓ ਪਈ ਹੈ, ਬਾਕੀ ਤੁਸੀਂ ਕਾਲੇ ਤੋਂ ਪੁੱਛ ਵੀ ਸਕਦੇ ਆ ਤੇ ਫੋਟੋ ਵੀਡੀਓ ਸਾਰੀ ਤੁਹਾਨੂੰ ਮਿਲ ਜੂ। ਸੂਰਜ ਦੇ ਬੱਚੇ ਬਹੁਤ ਸੋਹਣੇ ਆ ਰਹੇ ਆ, ਬਹੁਤ ਸੋਹਣਾ ਰਿਜ਼ਲਟ ਪੈਦਾ ਕਰ ਰਿਹਾ ਘੋੜਾ, ਆਪ ਵੀ ਬਹੁਤ ਚੰਗਾ। ਸੋ ਦੋਸਤੋ ਉਹ ਤੋਂ ਚੈੱਕ ਪਾ ਦੂਜਾ ਮੇਟ ਹੋਈ ਹੈ, ਚੈੱਕ ਹੋ ਕੇ ਹੀਟ, ਤੇ ਦਿਨ ਹੋ ਗਏ ਇਹਨੂੰ ਦਸ ਦਸ ਦਿਨ ਹੋ ਗਏ ਮੇਟ ਹੋਈ ਨੂੰ। ਵਾਲ ਭੌਰੀਆਂ ਦੀ ਸਾਫ ਆ, ਚਾਲ ਚੂਲ ਦੀ ਸੋਹਣੀ ਆ, ਰੇਵੀਆ ਚਾਲ ਸੋਹਣਾ ਤੁਰਦੀ ਆ, ਬੈੱਡ ਬਾਡੀ ਵਾਲੀ ਘੋੜੀ ਆ।
ਸੋ ਜਿਹੜੇ ਮੇਰੇ ਭਰਾ ਨੂੰ ਵੱਡੀ ਹਾਈਟ ਵਾਲੀ ਘੋੜੀ, ਮਜ਼ਬੂਤੀ ਵਾਲੀ ਘੋੜੀ ਚਾਹੀਦੀ ਹੋਈ ਤਾਂ ਉਹ ਇੱਕ ਵਾਰ ਆ ਜ਼ਰੂਰ ਆ ਕੇ ਦੇਖੋ। ਗਲ ਦੀ ਚੰਬੀ ਆ, ਚਾਲ ਚੂਲ ਦੀ ਵਧੀਆ ਤੁਰਦੀ, ਰੇਵੀਆ ਚਾਲ ਵੀ ਆ, ਬਾਲ ਭੌਰੀਆਂ ਦੀ ਸਾਫ਼ ਆ, ਪੇਟਲ ਘੋੜੀ ਆ। ਨੁਕਰੇ ਦੋ ਪਹਿਲਾਂ ਬੱਚੇ ਦਿੱਤੇ ਹੋਏ, ਢਿੱਡ ਢੁੱਡ ਸਾਰਾ ਚਿੱਟਾ, ਪਿੰਡੇ 'ਚ ਬਾਲ ਤਕਰੀਬਨ ਤਕਰੀਬਨ ਸਾਰੇ ਚਿੱਟੇ ਆ, ਚਾਰੇ ਲੱਤਾਂ ਚਿੱਟੀਆਂ, ਮੂੰਹ ਚਿੱਟਾ, ਪੂਛ ਚਿੱਟੀ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ। ਖੜਨੇ ਤੁਹਾਡੇ ਸਾਹਮਣੇ ਆ, ਰਾਜੀ ਲਿੱਸੀ ਵੀ ਤੁਹਾਡੇ ਸਾਹਮਣੇ ਆ, ਰਾਜੀ ਤਾਂ ਫੁੱਲ ਹੀ ਆ। ਭੁਲੇਖਾ ਤਾਂ ਸੂਣ ਦਾ ਪਾਈ ਜਾਂਦੀ ਹੈ ਵੀ ਜਿਵੇਂ ਦਿਨਾਂ ਤੇ ਸੂਣ ਵਾਲੀ ਹੋਊ, ਜਿਵੇਂ ਮੈਂ ਆਪਾਂ ਪਹਿਲਾਂ ਦੱਸਿਆ ਬਈ ਜਿਵੇਂ ਦਿਨਾਂ ਤੇ ਸੂਣ ਵਾਲੀ ਹੁੰਦੀ ਹੈ ਨਾ, ਇੱਦਾਂ ਲੱਗੇ, ਪਰ ਦਿਨ ਹਜੇ ਦਸ ਹੀ ਹੋਏ ਇਹਨੂੰ ਮੀਟ ਹੋਈ ਨੂੰ। ਸੋ ਦੋਸਤੋ, ਘੋੜੀ ਆਪਾਂ ਆਪਦੇ ਵੱਲੋਂ ਇੱਕ ਵਾਰ ਤਸੱਲੀ ਕਰਾਤੀ, ਦਿਖਾਤੀ ਤੁਹਾਨੂੰ। ਜੇ ਕੋਈ ਫਿਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਆ ਕੇ ਤੁਸੀਂ ਫਾਰਮ ਤੇ ਸਾਹਮਣੇ ਦੇਖ ਸਕਦੇ। ਤੇ ਬਾਕੀ ਬਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਪਹਿਲਾਂ ਸੂਈ ਹੋਈ ਆ ਤੇ ਮੀਟਿੰਗ ਦੀ ਫੋਟੋ ਵੀਡੀਓ ਪਈ ਆ। ਤੇ ਆ ਉੱਪਰ ਹੁਣ ਨੰਬਰ ਚੱਲ ਵੀ ਅਠਾਨਵੇਂ ਸੱਤ ਸੌ ਬਾਈ, ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ, ਆਹ ਦੋ ਨੰਬਰ ਆ। ਜੇ ਕੋਈ ਡਿਟੇਲ ਲੈਣੀ ਹੋਈ ਤਾਂ ਤੁਸੀਂ ਇਹ 'ਤੇ ਪਤਾ ਲੈ ਸਕਦੇ। ਮਿਲਦੇ ਨਵੀਂ ਵੀਡੀਓ, ਧੰਨਵਾਦ।